ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇਹ ਬਲੌਗ ਉਹੀ ਆ ਜਿਹੜਾ ਕੱਲ੍ਹ ਆਪਾਂ ਨੇ ਜਿੱਥੋਂ ਐਂਡ ਕਰਿਆ ਸੀ, ਉੱਥੋਂ ਹੀ ਦੁਬਾਰਾ ਸ਼ੁਰੂ ਕਰਤਾ। ਤੇ ਪਲੀਜ਼ ਸਾਰੇ ਜਾਣੇ ਦੇਖਿਓ ਜ਼ਰੂਰ। ਤੇ ਅੱਜ ਇਹ ਸਾਰੇ ਬਲੌਗ the and ਆ ਤੇ ਤੁਹਾਡੇ ਨਾਲ ਸਾਰੇ ਸ਼ੇਅਰ ਕਰਦੀ। ਤੇ ਇੱਥੇ ਆਪਣੇ ਇਹ ਝੰਡੀ ਆ ਰਹੀ ਸੀਗੀ, ਝੰਡੀ ਦੀ ਵੀਡੀਓ ਬਣਾਈ ਸੀਗੀ। ਮੈਂ ਮਨਪ੍ਰੀਤ ਉਹਨਾਂ ਨੂੰ ਉੱਥੇ ਛੱਡਣ ਗਈ ਸੀ ਗੱਡੀ ਕੋਲ, ਉੱਧਰੋਂ ਫਿਰ ਝੰਡੀ ਆ ਗਈ ਜਦੇ ਆਪਾਂ ਨੇ ਇਹ ਵੀਡੀਓ ਰਿਕਾਰਡ ਕਰੀ ਸੀਗੀ ਝੰਡੀ ਦੀ।
ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਹੈ, ਚਾਰੇ ਪਾਸੇ ਦਰਖਤ ਲੱਗੇ ਹੋਏ ਨੇ, ਬੈਠਣ ਨੂੰ ਬਹੁਤ ਵਧੀਆ ਪ੍ਰਬੰਧ ਹੈ। ਝੰਡੀ ਸਮਝ ਨਾਲੇ ਖਾਣਾ ਪਾਣੀ ਤੋਂ ਕੀਤੀ ਹੈ। ਤੇ ਮੇਰੀ ਬੇਨਤੀ ਹੈ ਪਲੀਜ਼ ਜਾਤੀ ਤੋਂ ਜਾਤੀ।
ਪਕੌੜਿਆਂ
ਜਿਹਦੀ ਲਿਖੀ ਹੈ ਸਰਪੰਚੀ ਉਹਦੀ ਸ਼ੇਅਰ ਕਰ ਦੇ। ਧੰਨ ਧੰਨ ਬਾਬਾ ਸੁੰਦਰਦਾਸ ਮਹਾਰਾਜ।
ਦੇਖੋ ਕਿੰਨੀਆਂ ਦੁਕਾਨਾਂ ਹੋ ਗਈਆਂ ਹੌਲੀ ਹੌਲੀ, ਹਾਲੇ ਸ਼ਾਮ ਤੱਕ ਹੋਰ ਭੀੜ ਹੋ ਜਾਣੀ ਹੈ ਇੱਥੇ।
ਬਾਈ ਪਵਨ ਮਾਛੀਵਾੜਾ, ਸਰਜੀਤ ਚਮਕੌਰ ਸਾਹਿਬ, ਗੌਰਵ ਚੀਮਾ, ਡਾਕਟਰ ਪਾਲਾ ਖਾੜਾ, ਬਲਦੇਵ ਰੌਣੀ ਤੇ ਰਵਨੀਤ ਮਾਛੀਵਾੜਾ, ਲੱਟੂ ਮੁਸ਼ਕਾ ਵਾਲਾ ਦੇ ਨਿਤਿਨ ਪਟਿਆਲਾ।
ਤੇ ਇੱਥੇ ਥੋੜੇ ਜਿਹੇ ਦਿਖਦੇ ਨੇ, ਜੇ ਤੁਹਾਨੂੰ ਦੇਖਦੇ ਹੋਣਗੇ ਘੋਲ। ਇੱਕ ਧੁੱਪਾਂ ਬਹੁਤ ਜ਼ਿਆਦਾ।
ਇਹ ਅੱਠ ਦੇ ਅੱਠ ਪਹਿਲਵਾਨ ਮੇਰੇ ਕੋਲ ਆ ਜਾਓ। ਪਹਿਲਵਾਨ ਨੋਟ ਕਰੋ, ਪਵਨ ਮਾਛੀਵਾੜਾ, ਸਰਜੀਤ ਚਮਕੌਰ ਸਾਹਿਬ, ਗੌਰਵ ਚੀਮਾ, ਡਾਕਟਰ ਪਾਲਾ ਖਾੜਾ ਤੇ ਬਲਦੇਵ ਰੌਣੀ, ਰਵਨੀਤ ਮਾਛੀਵਾੜਾ, ਬਲਦੇ ਲੱਡੂ ਪਹਿਲਵਾਨ ਮੁਸ਼ਕਾਬਾਦ ਦੇ ਨਿਤਿਨ ਪਟਿਆਲਾ। ਬਈ ਲੱਕੀ ਡਰਾ ਵਾਲੀ ਟੀਮ ਵੀ ਫਿਰ ਰਹੀ ਹੈ ਉਧਰ ਮੇਨ ਗੇਟ ਤੇ, ਜਿੱਥੇ ਬਾਬਾ ਜੀ ਦਾ ਗੇਟ ਬਣਿਆ ਉੱਥੇ ਪਰਚੀ ਕੱਟ ਰਹੇ ਨੇ। ਸੌ ਰੁਪਏ ਦੀ ਪਰਚੀ ਹੈ ਤੇ ਇਹਦੇ ਵਿੱਚ ਤਿੰਨ ਨਾਮ ਕੱਢੇ ਜਾਣਗੇ, ਆਪਦੀ ਕਿਸਮਤ ਅਜਮਾਓ ਜੀ। ਉਧਰ ਗੁਰਮੀਤ ਪਹਿਲਵਾਨ ਜੀ ਸਿੱਧਵਾਂ ਬੇਟ, ਸੁਰਗਵਾਸੀ ਪਹਿਲਵਾਨ ਨਾਹਰ ਸਿੰਘ ਦੇ ਨਾਂ ਤੇ ਹਰ ਸਾਲ ਸੱਤ ਅਗਸਤ ਨੂੰ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਉਂਦੇ ਨੇ। ਜਿਨ੍ਹਾਂ ਨੇ ਪੱਚੀ ਸਾਲ ਨਗਰ ਦੀ ਸਰਪੰਚੀ ਕੀਤੀ ਹੈ, ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਪਰਿਵਾਰ ਵੱਲੋਂ, ਐਨ ਆਰ ਆਈ ਵੱਲੋਂ ਸਿੱਧਵਾਂ ਬੇਟ ਦੀ ਪਵਿੱਤਰ ਧਰਤੀ ਬਹੁਤ ਵੱਡਾ।
ਇੱਥੇ ਜੀ ਸਾਰੇ ਜਾਣੇ ਘੋੜੀ ਨੂੰ ਲੈ ਕੇ ਆ ਰਹੇ ਸੀਗੇ ਸਜਾ ਕੇ, ਜਿਹੜੀ ਘੋੜੀ ਭਲਵਾਨਾਂ ਨੂੰ ਦੇਣੀ ਸੀਗੀ ਨਾ, ਉਹ ਲਈ ਆ ਰਹੇ ਸੀਗੇ ਸੜਕ 'ਤੇ। ਮੈਂ ਇੱਧਰ ਟੈਂਕੀ ਭਰਨ ਆਈ ਸੀਗੀ ਥੱਲੇ, ਜਦੋਂ ਦੇਖਿਆ ਵੀ ਘੋੜੀ ਨੂੰ ਲਈ ਆ ਰਹੇ ਨੇ, ਫਿਰ ਮੈਂ ਕਿਹਾ ਚਲੋ ਥੋੜ੍ਹੀ ਵੀਡੀਓ ਬਣਾ ਲਈਏ, ਪਰ ਦੂਰੋਂ ਬਣੀ ਤਾਂ ਹੈ ਨਹੀਂ ਗੀ, ਥੋੜ੍ਹੀ ਥੋੜ੍ਹੀ ਬਣੀ ਹੈ। ਅਤੇ ਜੇ ਮੈਂ ਉੱਧਰ ਜੀ ਜਾਂਦੀ ਫਿਰ ਤਾਂ ਵੀਡੀਓ ਪੂਰੀ ਬਣਾ ਲਿਆਉਂਦੇ, ਅਤੇ ਥੋੜ੍ਹੀ ਜਿਹੀ ਉਹ ਬਣੀ ਸੀਗੀ। ਇੱਥੋਂ ਬਹੁਤ ਜ਼ਿਆਦਾ ਇਕੱਠ ਸੀ, ਜਾਂ ਘੋੜੀ ਨੂੰ ਛੱਡਣ ਆ ਰਹੇ ਸੀ। ਮੌਸਮ ਦੇਖੋ ਕਿੰਨਾ ਸੋਹਣਾ ਹੋ ਗਿਆ, ਬੱਦਲ ਹੋ ਗਿਆ,
ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ
ਹਵਾ ਐਨੀ ਤੇਜ਼ ਚੱਲ ਪਈ, ਠੰਡਾ ਠੰਡਾ ਮੌਸਮ ਹੋ ਗਿਆ।
ਹਰਜਿੰਦਰ ਸਿੰਘ ਜੀ ਤੱਕੜ,
ਹਲੇ ਝੱਡੀ ਰਹਿੰਦੀ ਹੈ, ਹਲੇ ਟਾਈਮ ਸਾਢੇ ਕੁ ਚਾਰ ਵਜੇ ਦਾ ਹੋਇਆ, ਤੇ ਜੇ ਮੀਂਹ ਆ ਗਿਆ ਵਿਚਾਲੇ ਨਾ ਰਹਿ ਜਾਵੇ ਬਸ, ਹੁਣ ਤਾਂ ਸਿਰੇ ਲੱਗ ਜਾਵੇ ਹਨਾ ਝੰਡੀ।
ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੋੜਾ ਬੁਲਾ ਕੇ ਖਾੜੇ ਤੁਹਾਡੇ ਭੇਜ ਰਹੇ ਨੇ।
ਤੇ ਬਹੁਤ ਵਧੀਆ ਮੌਸਮ ਹੋ ਗਿਆ ਠੰਡਾ।
ਆ ਗਿਆ ਜਿੱਥੇ ਰੈਫਰੀ ਉਹ ਤੇ ਤੁਸੀਂ ਕਰ ਲਓ।
ਬਾਈ ਵਿੱਕੀ ਅਹਿਮਦਗੜ੍ਹ, ਵਿਸ਼ਾਲ ਪਟਿਆਲਾ ਆਪਣੇ ਕੱਪੜੇ ਯੂਨੀਅਨ ਦੇ ਵੀ ਨੁਮਾਇੰਦੇ ਨੇ, ਕਿਸਾਨ ਯੂਨੀਅਨ ਦੇ, ਤੇ ਸਾਡੇ ਰਿਟਾਇਰਡ ਇੰਸਪੈਕਟਰ ਰੋਡਵੇਜ਼ ਸਰਦਾਰ ਅਵਤਾਰ ਸਿੰਘ ਜੀ, ਕੁਲਵਿੰਦਰ ਜੀ, ਗੁਰਮੁਖ ਜੀ, ਸਾਰੇ ਪਰਿਵਾਰ ਵੱਲੋਂ ਮੇਲੇ ਦੇ ਵਾਸਤੇ ਝੋਟੀ ਜਿਹੜੀ ਪਹੁੰਚ ਚੁੱਕੀ ਹੈ। ਸੱਜਲ ਸਿੰਘ ਝੋਟੀ ਆ, ਸੱਜਲ ਸਿੰਘ ਝੋਟੀ ਹੈ, ਤੁਹਾਡੇ ਸਾਹਮਣੇ ਖੜੀ ਉਹਦੇ ਵਿੱਚ ਆ।
ਜਸ ਲੈ ਲੈ ਫੜ ਪੁੱਤ, ਲੈ ਲੈ ਜਸਕਰਨ, ਮੰਨ ਲਿਆ ਕਰ
ਪੁੰਨੀਆਂ ਵਾਲੇ ਪਰਿਵਾਰ ਦੀ ਝੋਟੀ ਪਹੁੰਚ ਚੁੱਕੀ ਹੈ।
ਜਸਕਰਨ, ਫੜ ਲੈ।
ਜੀ ਆਇਆਂ ਨੂੰ, ਧੰਨਵਾਦ ਜੀ।
ਬਾਕੀ ਵਾਦਰ ਪੰਜਾਬੀ ਲਾਈਵ ਟੀਵੀ ਵਾਲੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਗੋਗੀ ਲਾਈਵ ਟੀਵੀ ਨੀਲੇ ਵਾਲੇ, ਉਹ ਵੀ ਇਸ ਅਖਾੜੇ ਨੂੰ ਕਵਰੇਜ ਕਰ ਰਹੇ ਨੇ ਤੇ ਸਾਡੇ ਬੇਬੀ ਡੀਜੇ ਸਾਊਂਡ ਸਰਵਿਸ ਤਖਰਾ ਸਾਊਂਡ ਵਾਲੇ ਵੀਰ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਊਂਡ ਵੀ ਬਹੁਤ ਵਧੀਆ ਤੇ ਪੰਚਾਇਤ ਮੈਂਬਰ ਵੀ ਨੇ। ਅਸਲ ਕੁਲਵਿੰਦਰ ਪਹਿਲਵਾਨ ਜੀ ਕੋਟਾ ਪਾਲ ਸਿੰਘ ਪਹਿਲਵਾਨ ਦਾ ਬੇਟਾ ਬਿਰਸੇ ਤੋਂ ਮਿਲਿਆ ਪਹਿਲਵਾਨੀ ਅਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਕਮੈਂਟਰ ਸਾਹਿਬ ਦੀ ਬਿਲਕੁਲ ਗੱਲ ਸਹੀ ਹੈ ਜੀ। ਦਿਲਪ੍ਰੀਤ ਸਾਊਂਡ ਤਖਰਾ ਬਹੁਤ ਗੂੰਜਾਂ ਪਾ ਰਿਹਾ ਅੱਜ। ਦਿਲਪ੍ਰੀਤ ਸਾਊਂਡ ਤਖਰਾ ਤੇ ਗੋਗੀ ਸਟੂਡੀਓ ਹਰ ਸਾਲ ਤੇ ਸਾਡੇ ਕਵਰੇਜ ਦੇ ਦਾਨੀ ਸੱਜਣ।
ਸਟੂਡੀਓ ਨੀਲਾ ਦਾ।
ਹੈਲੋ ਬਾਈ, ਢੋਲੀ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀ ਇੱਕ ਮਿੰਟ ਲਈ ਢੋਲ ਜਿਹੜਾ ਬੰਦ ਕਰ ਦਿਓ। ਦਰਸ਼ਕਾਂ ਨੂੰ ਬੇਨਤੀ ਹੈ ਵੀ ਮੇਰੇ ਕੋਲ ਥੋੜਾ ਜਿਹਾ ਧਿਆਨ ਦਿਓ।
ਬਲੌਗਰ ਖੜਾ।
ਪਹਿਲਵਾਨ ਅਹਿਮਦਗੜ੍ਹ, ਵਿਸ਼ਾਲ ਪਟਿਆਲਾ, ਸੰਤ ਬਿੜਵਾ ਤੇ ਭੋਲੂ ਮੱਛੀ ਵਾਲਾ।
ਕਿਹੜਾ?
ਵਾਹ ਬਈ ਵਾਹ। ਬਾਬਾ ਪਰਵਿੰਦਰ ਸਿੰਘ ਜੀ ਇੱਥੇ ਖੜ ਜਾਓ ਇੱਕ ਮਿੰਟ। ਹਾਂਜੀ, ਬਾਬਾ ਪਰਵਿੰਦਰ ਸਿੰਘ ਜੀ, ਉਹਨਾਂ ਨੇ ਪਿਛਲੇ ਸਾਲ ਮੇਰੇ ਕੋਲ ਖੜ ਕੇ ਘੋੜੀ ਦਾ
ਬਾਈ ਅਬ ਪਹਿਲਵਾਨ ਮਾਛੀਆਂ ਤੇ ਆਸ਼ੂ ਪਹਿਲਵਾਨ ਖੰਨਾ, ਅਭੀ ਪਹਿਲਵਾਨ ਮਾਛੀਆਂ ਤੇ ਆਸ਼ੂ ਪਹਿਲਵਾਨ ਖੰਨਾ ਹੋਈ।
ਬਾਬਾ ਪਰਵਿੰਦਰ ਸਿੰਘ ਜੀ ਰਾੜਵਾ ਵਾਲੇ, ਜਿਨ੍ਹਾਂ ਵੱਲੋਂ ਦੁੱਗਰੀ ਘੋੜੀ ਇਨਾਮ ਦੇ ਦਿੱਤੀ ਗਈ ਹੈ, ਉਹਨਾਂ ਦਾ ਮੋਬਾਈਲ ਨੰਬਰ ਹੈ ਸਤਾਨਵੇਂ ਸੱਤ ਸੌ ਛਿਆਨਵੇਂ ਅਠੱਤਰ ਜ਼ੀਰੋ ਛਿਆਨਵੇਂ। ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਪੰਜਾਬੀ ਬੋਲਾਂ ਤੇ ਸੋਚੇ ਤੇ ਵੱਡੇ ਜੱਫੇ ਵਰਤ ਕੀਤੇ ਗਏ ਨੇ।
ਆ ਮੁੰਡਾ ਵੀ ਤੁਹਾਡੇ ਪਿੰਡ ਦਾ
ਹਰਖਾਈ ਲੱਖਾ ਉੱਪਰ
ਪੀਤੀਪੁਰ ਦਾ ਨਾ ਬਦੋਸ਼ੀ ਤੋਂ ਆਇਆ ਵੀ?
ਤੇ ਹਰਖਾਈ ਨਾਲ ਪਹਿਲਵਾਨ ਆਪਣੀ ਕਰੇ ਸੰਜੇ
ਹਾਂਜੀ,
ਹਾਂ, ਉੱਥੇ ਹੀ ਆਏ ਨੇ।
ਰਾਣੀ, ਸੰਜੇ ਰਾਣੀ ਆਪਣੀ ਕਰੇ ਰਮਨ ਮਾਮੂ ਕੋਲੇ
ਉਹੀ ਮੁੰਡਾ ਇੱਕ ਆਇਆ, ਮੈਂ ਕਹਿੰਦੀ ਹੈ
ਸੰਜੇ ਮਹਿਲ।
ਹੋਰ ਆਇਆ ਪੱਗ ਵਾਲਾ।
ਖੋਖਰਾ ਵਾਲੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਪੰਜਾਬੀ ਬੋਲਾਂ ਤੇ ਫੁੱਟ ਤੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਟਿੰਕੂ ਪੰਜ ਸਾਹਿਬ ਕੀਤਾ ਜਾਣਾ ਲੱਕੇ ਦੇ ਵਾਲੇ ਭਰਾ ਮੇਰੇ।
ਲਓ ਜੀ, ਮੀਂਹ ਆ ਗਿਆ, ਥੋੜੇ ਥੋੜੇ ਕਣੀ ਆ ਗਏ,
ਹਾਂਜੀ, ਥੋੜੇ ਜਿਹੇ ਨਾਮ ਰਹਿ ਗਏ ਸੀਗੇ ਦੋ ਤਿੰਨ ਕਾ। ਜਗਪਾਲ ਸਿੰਘ ਨਾਗਰਾ ਇਕਵੰਜਾ ਸੌ ਤੇ ਅਮਰੀਕ ਪਹਿਲਵਾਨ ਜੀ ਇੱਕੀ ਹਜ਼ਾਰ ਰੁਪਇਆ, ਟਾਇਰ ਫੈਕਟਰੀ ਬੁਆਪਰ ਇੱਕੀ ਸੌ ਰੁਪਇਆ, ਕੁਲਵਿੰਦਰ ਸਿੰਘ ਬਾਦਸ਼ਾਹਪੁਰ ਇਕਵੰਜਾ ਤੇ ਜਸ਼ਨ। ਹੈਲੋ, ਹਾਂਜੀ,
ਥੋੜੇ ਥੋੜੇ ਗਿਰਨ ਲੱਗ ਗਿਆ ਕਣੀਆਂ ਮੋਟੇ ਮੋਟੇ।
ਵਾਹ ਜੀ ਵਾਹ। ਉਧਰ ਭਾਈ ਮੰਗੂ ਗਿੱਲ ਜੀ ਨਿਊਜ਼ੀਲੈਂਡ ਵਾਲੇ ਤੀਹ ਅਗਸਤ ਨੂੰ ਲਹਿਰੀ ਬਹੁਤ ਬਹੁਤ ਸਵਾਗਤ ਹੈ। ਸਰਦਾਰ ਜਸਵਿੰਦਰ ਸਿੰਘ ਜੀ।
ਇਹ ਗਰਾਊਂਡ 'ਚ ਕਿੰਨਾ ਮੀਂਹ ਪੈਂਦਾ।
ਖੰਗੂੜਾ ਸਾਹਿਬ ਤੇ ਜੋ ਕਿ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਪਲੈਨਿੰਗ ਬੋਰਡ ਲੁਧਿਆਣੇ ਦੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ।
ਬਸ ਬੰਦ ਹੋ ਗਿਆ। ਮੀਂਹ ਫੁੱਲ ਆ ਗਿਆ ਸੀ, ਭਾਈ ਬੰਦ ਹੋਊਗਾ ਹੁਣ।
ਲਓ ਜੀ, ਬਾਰਿਸ਼ ਹਟ ਗਈ ਹੈ, ਬੈਠੋ ਵੀਰ, ਜਾਣਾ ਨਹੀਂ ਹੈਗਾ, ਤੁਹਾਡੇ ਸਹਿਯੋਗ ਦੀ ਲੋੜ ਹੈ। ਬਾਰਿਸ਼ ਹਟ ਗਈ ਹੈ, ਬੈਠੋ ਬੈਠੋ ਪਲੀਜ਼।
ਲੱਕੀ ਡਰਾ ਵਾਲੇ ਨੌਜਵਾਨ ਭਾਈ ਲਵਪ੍ਰੀਤ ਬਾਬਾ ਫਲਾਈ ਤੇ ਸਨੀ ਬਾਬਾ ਚੌਂਤਾ।
ਲਵਪ੍ਰੀਤ ਬਾਬਾ ਫਲਾਈ, ਸਨੀ ਚੌਂਤਾ ਬਈ। ਲਵਪ੍ਰੀਤ ਬਾਬਾ ਫਲਾਈ, ਸਨੀ ਚੌਂਤਾ।
ਹੁਣ ਜੀ ਇੱਥੇ ਅਸੀਂ ਚੱਲੇ ਆਂ ਬਲਜਿੰਦਰ ਦੀਦੀ ਨੂੰ ਛੱਡਣ, ਉਹਨੇ ਆਪਣੇ ਪਿੰਡ ਨੂੰ ਜਾਣਾ ਸੀਗਾ ਅਤੇ ਉਹ ਨੌਮੀ ਵਾਲੇ ਦਿਨ ਆ ਗਏ ਸੀਗੇ ਅਤੇ ਫਿਰ ਹਾਂ, ਅੱਜ ਉਹ ਵਾਪਸ ਜਾਣਗੇ ਅਤੇ ਉਹਨਾਂ ਦਾ ਬੇਟਾ ਆ ਗਿਆ ਸੀਗਾ ਅੱਜ, ਫਿਰ ਉਹ ਮੇਲਾ ਦੇਖੂਗਾ। ਹੁਣ ਇਹ ਦੀਦੀ ਜਾਣਗੇ ਵਾਪਸ ਅਤੇ ਇੱਥੇ ਇਹਨਾਂ ਨੂੰ ਛੱਡਣ ਜਾ ਰਹੇ ਸੀਗੇ। ਭੋਲੀ ਦੀਦੀ, ਬਲਜਿੰਦਰ ਦੀਦੀ ਅਤੇ ਹਰਪ੍ਰੀਤ ਦੀਦੀ, ਵਿੱਚੇ ਮੈਂ, ਅਸੀਂ ਚਾਰੋਂ ਜਣੇ ਗਏ ਸੀਗੇ। ਗੱਡੀ ਉਹ ਪਰੇ ਸਕੂਲ ਕੋਲ ਖੜ੍ਹੀ ਸੀਗੀ ਕਾਫੀ ਦੂਰ ਅਤੇ ਅਸੀਂ ਵਿੱਚ ਹੀ ਲੰਘ ਗਈਆਂ ਅਤੇ ਭੀੜ ਬਹੁਤ ਜ਼ਿਆਦਾ ਸੀਗੀ। ਇੱਥੇ ਨਾ ਅਸੀਂ ਦੇਖ ਰਹੀਆਂ ਸੀਗੀਆਂ, ਸਾਨੂੰ ਸਹਿਜ ਨੇ ਦੱਸ ਕੇ ਗਏ ਤੇ ਵੀ ਸ਼ਰਧਾਈ ਦਾ ਲੰਗਰ ਚੱਲਦਾ, ਉਹੀ ਦੇਖ ਰਹੀਆਂ ਸੀਗੀਆਂ। ਅਸੀਂ ਪਹਿਲਾਂ ਪੀਣ ਚਲੇ ਗਈਆਂ, ਜਦੋਂ ਉੱਧਰ ਨੂੰ ਪੀਣ ਗਈਆਂ ਅਤੇ ਉੱਥੇ ਭਲਵਾਨ ਸੀਗੇ, ਉਹਨਾਂ ਤੋਂ ਸੰਗ ਕੇ ਅਸੀਂ ਵਾਪਸ ਆ ਗਈਆਂ। ਅਤੇ ਦੁਬਾਰਾ ਫਿਰ ਜਦੋਂ ਫਿਰ ਸ਼ਨੀ ਹੁਣੀ ਆ ਗਏ ਸੀਗੇ, ਉਹ ਕਹਿੰਦੇ ਵੀ ਲੱਗਿਆ ਹੋਇਆ ਵੀ ਉੱਥੇ ਲੰਗਰ ਪੀ ਲਓ, ਚੱਲਦਾ ਵੀ ਪੀ ਲਓ। ਫਿਰ ਅਸੀਂ ਦੁਬਾਰਾ ਪੀਣ ਚਲੇ ਗਈਆਂ ਸੀਗੀਆਂ। ਉੱਥੇ ਥੋੜ੍ਹੀ ਜਿਹੀ ਗਰਾਊਂਡ ਦੀ ਮੈਂ ਵੀਡੀਓ ਬਣਾਈ ਸੀਗੀ, ਕਾਫੀ ਜ਼ਿਆਦਾ ਇਕੱਠ ਸੀਗਾ ਗਰਾਊਂਡ ਦੇ ਵਿੱਚ। ਅਤੇ
ਇੱਥੇ ਲੱਗੀ ਹੋਈ ਹੈ। ਆ ਆ ਮੁੰਡੇ ਜਿਹੇ ਨੂੰ ਕਹਿ ਦੇ।
ਇਹ ਰਹਿਣ ਦੇ, ਆਪਾਂ ਕੀ ਕਰਨਾ ਜਾ ਕੇ, ਰਹਿਣ ਦੇ।
ਓਏ ਆ ਕਾਕੇ, ਉਹਦੇ ਦੋ ਤਿੰਨ ਗਲਾਸ ਲਿਆ ਦੇ। ਨਹੀਂ ਨਹੀਂ, ਲਿਆ।
ਰਹਿਣ ਛੱਡ ਪਰੇ,
ਕੀ?
ਰਹਿਣ ਦੋ।
ਚਲ ਪੀਓ। ਲਾਈ ਹੋਈ ਆ ਉਹਨਾਂ ਨੇ।
ਨਹੀਂ ਹੋਣੀ ਵੀ ਆ ਗਏ।
ਹੈ ਬਦਾਮਾਂ ਦਾ ਹੁੰਦਾ ਉਹ।
ਪੀਣੀ ਆ।
ਇਹਨਾਂ ਨੂੰ ਕਹਿੰਦੀ ਇਹ ਪੀਣੀ।
ਸਰਦਾਰ ਕੀ ਆਏ? ਪੀ ਕੇ ਆਉਣੀ ਆ, ਪੀ ਕੇ ਆਈਏ। ਆ ਜਾ ਆ ਜਾ, ਸਾਡੇ ਨਾਲ ਆ ਜਾ, ਚੱਲਿਆ ਆਏ।
ਅੱਛਾ, ਨਾਲ ਜਦੋਂ ਭਲਵਾਨਾਂ ਦੇਖ ਕੇ ਮੁੜਿਆ ਹੀ। ਚਲੋ। ਨਿੰਗੋ।
ਨਿੰਗੋ।
ਬਣਾ ਲੈ ਵਲੌਗ ਬਣਾ ਹੋ ਗਏ।
ਬਣਾ ਲਿਆ ਬਸ ਹੁਣ।
ਇੱਧਰ ਹੋ ਜਾ।
ਦਿਖਦਾ। ਆ ਗਿਆ, ਆਓ ਲੈ।
ਸੁੱਖਾ ਤਾਂ ਨਹੀਂ ਆਇਆ।
ਚੱਲ।
ਤੈਂ ਨਹੀਂ ਬੇਲੀ ਆਉਣੇ ਅਰੇ ਇਹਨੇ ਬੇਲੀ ਹੋਣੇ, ਫੋਨ ਕਰ ਲਈ।
ਹੈ।
ਇਹ ਬੇਲੀ
ਅੱਛਾ, ਇੱਥੇ ਪਾਰਕ ਬਣਾਤੀ ਹੈ ਨਾ।
ਪਾਣੀ ਪੀਣਾ ਪੈਂਦਾ ਤੇਲ ਚ ਨਾ।
ਹਾਂ।
ਤੇਲ ਚ ਪਾਣੀ ਪੈਂਦਾ ਚਲ ਸਰਕਾਰੀ ਨਹੀਂ।
ਕਿੱਥੇ ਆ ਗੱਡੀ? ਲਓ ਵੀ, ਇੱਥੇ ਸਾਢੇ ਛੇ ਦਾ ਟਾਈਮ ਹੋ ਗਿਆ ਤੇ ਹਾਲੇ ਵੀ ਆਪਣੀ ਇੱਥੇ ਕੁਸ਼ਤੀਆਂ ਚੱਲ ਰਹੀਆਂ ਨੇ, ਹਾਲੇ ਵੀ ਸਮਾਪਤੀ ਨਹੀਂ ਹੋਈ ਹੈਗੀ ਤੇ ਹਾਲੇ ਟਾਈਮ ਲੱਗੂਗਾ। ਤੇ ਜਿਹੜੀਆਂ ਕੁਸ਼ਤੀਆਂ ਹੋਈ ਜਾਂਦੀਆਂ ਨੇ, ਭਲਵਾਨ ਆਈ ਜਾਂਦੇ ਨੇ ਨਹਾਉਣ ਵਾਰੀ ਵਾਰੀ, ਸਾਰੇ ਨਹਾਈ ਜਾਂਦੇ ਨੇ। ਤੇ ਫਿਰ ਆਪਾਂ ਧਾਰਾਂ ਚੋਤੀਆਂ, ਸਾਰੇ ਸਾਰੇ ਕੰਮ ਨਿਬੇੜਤੇ ਪਸ਼ੂਆਂ ਦੇ, ਬਸ ਹੁਣ ਪਾਣੀ ਪਾਣੀ ਰਹਿ ਗਿਆ, ਫਿਰ ਪਿਲਾਉਣ ਜਾਊਗੀ। ਤੇ ਹੁਣ ਥੱਲੇ ਭਲਵਾਨ ਨਹਾਉਂਦੇ ਨੇ, ਹੁਣ ਨਹੀਂ ਆਪਾਂ ਜਾਣਾ ਹੈਗਾ। ਤੇ ਮੌਸਮ ਠੀਕ ਆ, ਮੀਂਹ ਹਟ ਗਿਆ, ਮੀਂਹ ਆ ਗਿਆ ਸੀਗਾ ਫਿਰ ਹਟ ਗਿਆ ਹੁਣ। ਤੇ ਹੁਣ ਥੋੜ੍ਹੀ ਥੋੜ੍ਹੀ ਧੁੱਪਾਂ ਨਾਲੇ ਛਾਵਾਂ ਜਿਹੀ ਹੋਈ ਪਈ ਆ, ਬਹੁਤ ਸੋਹਣਾ ਮੌਸਮ ਹੋਇਆ ਪਿਆ ਏ। ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿੰਨੀ ਕੁ ਭੀੜ ਆ ਹਾਲੇ ਵੀ, ਬੈਕ ਕੈਮਰਾ ਕਰਕੇ ਦਿਖਾਉਂਦੇ ਆਪਾਂ।
ਤਾੜੀਆਂ।
ਮਾਰਦੇ ਤਾੜੀਆਂ ਜੀ। ਵਾਕਾ ਕਹਿੰਦੇ ਇਧਰਲੇ ਪਾਸੇ ਕੁਸ਼ਤੀ ਬੜੀ ਪਿਆਰੀ ਆ, ਪਹਿਲਵਾਨ ਦੀਪਕ ਟਾਕਰਾ ਤੇ ਕੁਲਵਿੰਦਰ ਪਹਿਲਵਾਨ ਭੁੱਟੇ ਦੇ ਦਰਮਿਆਨ ਜਿਹੜੀ ਕੁਸ਼ਤੀ ਹੈ, ਪੁਆਇੰਟ ਨਾਲ ਜਿਹੜੀ ਕੁਸ਼ਤੀ ਹੋਣ ਲੱਗੀ ਹੈ, ਨੋਟ ਕਰੋ।
ਦੇਖੋ ਅੰਦਰ ਵੀ ਖੜੇ ਨੇ ਸਾਰੀ, ਪਹੀ ਭਰੀ ਪਈ ਆ ਦੂਰ ਤੱਕ, ਦੂਰ ਤੱਕ ਪਹੀ ਭਰੀ ਪਈ ਆ।
ਜਿਹੜੇ ਮੱਲ ਨੇ ਪਹਿਲਾ ਪੁਆਇੰਟ ਬਣਾ ਉਹ ਜੇਤੂ ਹੋਵੇਗਾ ਦੰਗਲ ਕੁਸ਼ਤੀ ਦਾ, ਇਹ ਨੋਟ ਕਰੋ ਜੀ।
ਤੇ ਗਰਾਊਂਡ ਵੀ ਐਨ ਫੁੱਲ ਹੋਇਆ ਪਿਆ ਆਪਣਾ ਸਟੇਡੀਅਮ। ਉਧਰ ਤੱਕ ਦੇਖੋ,
ਜੱਸੇ ਤੇ ਦੀਪਕ ਵਾਲੀ ਕੁਸ਼ਤੀ ਉਸ ਤੋਂ ਬਾਅਦ ਉਹ ਵੀ ਨੋਟ ਕਰੋ ਪਹਿਲਵਾਨ।
ਉਹ ਉੱਤਰ ਤੱਕ ਹੋਏ ਪਏ ਨੇ ਗੱਡੀਆਂ, ਅੱਡੇ ਤੱਕ ਚਲੇ ਗਏ, ਇੰਨੀਆਂ ਜ਼ਿਆਦਾ ਗੱਡੀਆਂ ਹੋ ਗਈਆਂ।
ਗੋਪੀ ਸਾਊਂਡ ਸਰਵਿਸ ਤਖਰ, ਸਾਊਂਡ ਵਾਲਿਆਂ ਕਰਾਂ ਕੀ ਸਿਫਤ ਤੇਰੀ, ਤੈਂ ਨਵੇਂ ਬਕਸੇ ਲਾਏ ਹੋਏ ਨੇ।
ਤੇ ਇੱਧਰ ਹਲੇ ਪਿੰਡ ਵੱਲ ਹੋਣਗੀਆਂ
ਆ ਦੂਰੋਂ ਦੂਰੋਂ ਕੁਸ਼ਤੀ ਪ੍ਰੇਮੀ ਸਾਡੇ ਬੋਲਾਂ ਨੂੰ ਸੁਣਨ ਆਏ ਹੋਏ ਨੇ, ਸਾਡੀ ਕਮੈਂਟਰੀ ਸੁਣਨ ਆਏ ਹੋਏ ਨੇ। ਭਾਈ ਮੈਂ ਬੇਨਤੀ ਕਰਦਾ ਗੋਪੀ ਸਾਊਂਡ ਸਰਵਿਸ ਆਪਣਾ ਮਾਨ ਸਨਮਾਨ ਲਓ ਜੀ।
Hello hello hello
Hello please. ਦਾਨੀ ਸੱਜਣ ਝੋਟੀ ਵਾਲੇ ਇੰਸਪੈਕਟਰ ਸਰਦਾਰ ਅਵਤਾਰ ਸਿੰਘ ਜੀ ਪੂਨੀਆ, ਭਰਾ ਸਰਦਾਰ ਮਲਕੀਤ ਸਿੰਘ ਜਨਰਲ ਸਕੱਤਰ ਸਿੱਧੂਪੁਰ ਪੂਨੀਆ ਬਲਾਕ ਮਾਛੀਵਾੜਾ ਤੋਂ, ਉਹਨਾਂ ਨੂੰ ਬੇਨਤੀ ਹੈ ਉਹ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰੋ ਆ ਕੇ ਸਟੇਜ ਤੋਂ। ਸਰਦਾਰ ਇੰਸਪੈਕਟਰ ਅਵਤਾਰ ਸਿੰਘ ਜੀ ਪੂਨੀਆ, ਮਲਕੀਤ ਸਿੰਘ ਜਨਰਲ ਸਕੱਤਰ ਸਿੱਧੂਪੁਰ ਪੂਨੀਆ ਬਲਾਕ ਮਾਛੀਵਾੜਾ ਤੋਂ। ਬਹੁਤ ਬਹੁਤ ਧੰਨਵਾਦ। ਬਾਕੀ ਸੱਜਣਾਂ ਨੂੰ ਵੀ।
ਹਲੇ ਵੀ।
ਸੱਜਣਾ ਦਾ ਸਨਮਾਨ ਕੀਤਾ ਜਾ ਰਿਹਾ। ਇੱਕ ਪਾਸੇ ਜੱਸਾ ਪਹਿਲਵਾਨ ਹੈ ਢਿੱਲਵਾਂ ਵਾਲਾ ਪਹਿਲਵਾਨ ਜਗਦੇਵ ਸਿੰਘ ਜੀ, ਉਹਨਾਂ ਦੇ ਖਾੜੇ ਦਾ ਮੱਲ, ਔਰ ਦੂਸਰੇ ਪਾਸੇ ਦੀਪਾ ਹੈ ਮੁੱਲਾਂਪੁਰੀਆ। ਤਾਂ ਕੁਸ਼ਤੀ ਬੜੀ ਵਧੀਆ ਜਿਹੜੀ ਮੈਦਾਨ ਵਿੱਚ ਨੌਜਵਾਨਾਂ ਦਰਮਿਆਨ।
ਸਰਦਾਰ ਭੀਮ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, ਕੁਲਵਿੰਦਰ ਸਿੰਘ, ਅਮਰਜੀਤ ਸਿੰਘ, ਮਨਪ੍ਰੀਤ ਸਿੰਘ, ਅਜਨ ਸਿੰਘ, ਗੁਰਦੇਵ ਸਿੰਘ, ਵਿੱਕੀ ਅਵਤਾਰ ਸਿੰਘ, ਮਹਿੰਦਰ ਸਿੰਘ, ਤਰਸੇਮ ਸਿੰਘ, ਗੁਰਮੁਖ ਫੌਜੀ, ਅਸ਼ੋਕ ਕੁਮਾਰ, ਹਨਾ ਬਲਵੰਤ ਕੁਮਾਰ ਮਾਛੀਵਾੜਾ, ਸਰਦਾਰ ਜਗਤਾਰ ਸਿੰਘ ਪੂਨੀਆ, ਸਰਦਾਰ ਭੋਲਾ ਸਿੰਘ ਮਾਜਰਾ, ਸਰਦਾਰ ਅਜਮੇਰ ਸਿੰਘ ਪੂਨੀਆ।
ਨਾ ਆ ਜਿਹੜੀ ਬਈ
ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਹੈ। ਜਗਜੀਤ ਸਿੰਘ ਜੀ ਮੁੱਦਿਓਂ, ਯਾਰ ਸਰਦਾਰ ਸਾਬਕਾ ਸਰਪੰਚ ਅਮਰਜੀਤ ਸਿੰਘ ਜੀ।
ਪਰ ਉਧਰਲੇ ਪਾਸੇ ਜੱਸਾ ਹੈ ਢਿਲਵਾਂ ਵਾਲਾ, ਉੱਪਰਲੇ ਪਾਸੇ ਤੇ ਨਿਚਲੇ ਪਾਸੇ ਆ ਕਹਿੰਦੇ ਦੀਪਾ ਮੁੱਲਾਂਪੁਰੀਆ। ਆ ਵੇਖਦੇ ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਜਦ ਲੋਹਾ ਕੱਢਦਾ ਲੋਹੇ ਨੂੰ, ਫਿਰ ਭਾਂਬੜ ਮੱਚਿਆਂਗੇ ਆਰਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ ਕਿ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆ। ਇਹ ਕੁਸ਼ਤੀ ਜਿਹੜੀ ਕਰਾਉਣਗੇ ਦੋ ਝੰਡੀਆਂ ਦੀਆਂ, ਸੋ ਬੇਨਤੀ ਹੈ ਪਹਿਲਵਾਨਾਂ ਨੂੰ ਬਈ ਝੰਡੀ ਵਾਲੇ ਚਾਰੋਂ ਮੱਲ ਅੰਦਰਲੇ ਪਾਸੇ ਆ ਜਾਓ ਬੈਰੀਗੇਡ ਦੇ।
ਲਓ ਜੀ, ਇੱਥੇ ਅੱਠ ਵੱਜ ਚੁੱਕੇ ਨੇ, ਹਾਲੇ ਕੁਸ਼ਤੀਆਂ ਸਮਾਪਤ ਨਹੀਂ ਹੋਈਆਂ ਹੈਗੀਆਂ। ਹਨੇਰਾ ਬਹੁਤ ਜ਼ਿਆਦਾ ਹੋ ਚੁੱਕਿਆ ਹੈ।
ਬਹੁਤ ਸੋਹਣਾ ਮੁਕਾਬਲਾ, ਇੱਕ ਪਾਸੇ ਜਲਾਲ ਹੈ ਈਰਾਨ ਦੀ ਧਰਤੀ ਦਾ ਔਰ ਦੂਸਰੇ ਪਾਸੇ ਨਰਿੰਦਰ ਪਹਿਲਵਾਨ ਹੈ ਮੀਰੀ ਪੀਰੀ ਕੁਸ਼ਤੀ ਖਾੜਾ ਖੰਨਾ, ਐਸਪੀ ਸ਼੍ਰੀ ਮੁਕੇਸ਼ ਕੁਮਾਰ ਜੀ ਉਹਨਾਂ ਦਾ ਪੱਠਾ ਹੈ ਭੋਲਾ ਪਹਿਲਵਾਨ ਜੀ ਉਚੇਚੇ ਤੌਰ ਤੇ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ।
ਅੱਜ ਬੇਨਤੀ ਅਸੀਂ ਬਾਰ-ਬਾਰ ਬੇਨਤੀ ਕਰਦੇ ਕਿ ਸਾਡੇ ਵੀਰ ਪੁਲਿਸ ਕਰਮਚਾਰੀ ਖੜੇ ਆ, ਇਹਨਾਂ ਨੂੰ ਫਿਰ ਆਪਣੀ ਕਾਰਵਾਈ ਆਪ ਕਰਨੀ ਆ, ਇਹਨਾਂ ਨੂੰ ਚੰਗਾ ਆਪ ਹੀ ਪਿੱਛੇ ਹਟ ਜਾਈਏ ਆਪਾਂ। ਉਹ ਆ ਜਾਓ ਜੀ, ਵੀਰੋ ਬੇਨਤੀ ਸਾਨੂੰ।
ਉਹ ਸਾਰਾ ਸਟੇਡੀਅਮ ਖਾਲੀ ਹੋ ਗਿਆ ਪ੍ਰਧਾਨੋ, ਸਾਰਾ ਸਟੇਡੀਅਮ ਖਾਲੀ ਹੋ ਗਿਆ।
ਚਾਰ ਮਿੰਟ ਜਿਹੜੇ ਬਾਕੀ ਹੈ, ਚਾਰ ਮਿੰਟ ਬਾਕੀ ਹੈ ਕੁਸ਼ਤੀ ਦੇ, ਨੋਟ ਕਰਿਓ।
ਚਾਰੇ ਪਹਿਲਵਾਨ
ਹਾਂਜੀ ਬੰਦੋ, ਉਹ ਵੀਰੇ ਖੋਲ ਮਾੜੀ ਖੋਲ ਦੇ ਆਵਾਜ਼ ਮੇਰਾ ਭਰਾ, ਸਾਊਂਡ ਵਾਲੇ ਨੂੰ ਬੇਨਤੀ ਹੈ ਖੋਲ ਦੇ ਮੇਰਾ ਆਵਾਜ਼। ਹਾਂ ਵੀਰ ਬੋਲੋ ਜੀ ਕਰੀਏ।
ਉਹ ਬਈ ਅੱਗੇ ਅੱਗੇ
ਹਾਂਜੀ ਕਰਮਚਾਰੀ ਵੀਰਾਂ ਨੇ ਆਖਿਆ ਅਸੀਂ ਹੋਰ ਕਰਮਚਾਰੀ ਬਣਾਉਣ ਲੱਗੇ ਆ, ਫਿਰ ਅਸੀਂ ਆਪਣੀ ਕਾਰਵਾਈ ਪਾਵਾਂਗੇ। ਸੋ ਬੇਨਤੀ ਹੈ ਸਾਰਿਆਂ ਨੂੰ ਪਿੱਛੇ ਹਟ ਜਾਓ ਜਿਹੜੇ ਮੂਹਰੇ ਬੈਠੇ ਆ, ਬਾਰ-ਬਾਰ ਬੇਨਤੀ ਕਰ ਰਹੇ ਪਿੱਛੇ ਹਟ ਜਾਓ ਸਾਰੇ।
ਉਹ ਬਈ ਪਿੱਛੇ ਹਟੋ।
ਉਹ ਵੀਰੇ ਇਹ ਨਹੀਂ ਪਿੱਛੇ ਹਟਣਾ, ਨਹੀਂ ਪਿੱਛੇ ਹਟਣਾ, ਥੱਲੇ ਦਾ ਬੈਠ ਦੇ ਯਾਰ, ਜੇ ਪਿੱਛੇ ਨਹੀਂ ਹਟਦੇ ਤਾਂ ਥੱਲੇ ਦਾ ਬੈਠ ਕੇ ਦੰਗਲ ਨਾ ਦੇਖ ਲਓ ਯਾਰ।
ਕਾਰਵਾਈ ਪਾਵਾਂਗੇ। ਪੰਚਾਇਤ
ਅਸੀਂ ਸਟੇਜ ਬੰਦੀ ਕਰ ਰਹੇ, ਸਟੇਜ ਦੇ ਅੱਗੇ
ਧੱਕੇ ਮਾਰ ਕੇ ਪਿੱਛੇ ਹਟਾਵਾਂਗੇ,
ਸਟੇਜ ਦੇ ਪਿੱਛੇ ਹਟ, ਸਟੇਜ ਦੇ ਪਿੱਛੇ ਹਟਾਵਾਂਗੇ। ਬਹੁਤ ਵਧੀਆ ਸਾਡੇ ਪੰਜਾਬ ਪੁਲਿਸ ਦੇ ਵੀਰ ਨੇ। ਬਾਈ ਬੇਨਤੀ ਤਾਰੋ ਪਹਿਲਵਾਨ ਦੇ ਅਵਨਾਇਕ ਵਿੱਚ ਆਓ, ਫੋਟੋ ਕਰਾਈਏ ਨਾਲੇ ਭੁਪਿੰਦਰ ਪਹਿਲਵਾਨ ਦੇ ਸਾਹਿਲ ਪਹਿਲਵਾਨ ਜੀ, ਇਧਰ ਵਾਸਤੇ ਫੋਟੋ ਕਰਾਉਣੀਆਂ ਨੇ। ਪਹਿਲਵਾਨ ਆ ਜਾਓ ਬਈ ਚੰਡੀਗੜ੍ਹ
ਹਾੜੇ ਹਾੜੇ ਛੇਤੀ ਆ ਜਾਓ ਪ੍ਰਧਾਨੋ।
ਅੱਜ ਸਾਡਾ ਬੜਾ ਧੰਨਵਾਦ ਹੈ ਪੁਲਿਸ ਕਰਮਚਾਰੀ ਵੀਰਾਂ ਦਾ, ਜਿਹੜੇ ਸਵੇਰ ਦੇ ਇੱਥੇ ਸੇਵਾ ਦੇ ਰਹੇ ਹੈ ਤੇ ਹਲਕੇ ਨਿੱਘੇ ਸੱਦੇ ਦੇ ਪੁੱਜੇ ਹੈ। ਕਿ ਸੀਗਾ ਮਾਰਦਾ ਕਿ ਸੀਗਾ ਮਾਰਦਾ ਮੁਲਕ ਮੇਰਾ ਲਾਲੀਆ, ਜਿਹੜੀ ਜਮਾ ਚੀਜ਼ ਟੋਪੀ ਸੀ ਗੁਲਾਬ ਦੀ, ਤੇ ਜਿਹੜੀ ਚੌਵੀ ਘੰਟੇ ਕਰਦੀ ਡਿਊਟੀਆਂ ਤੇ ਜਿਉਂਦੀ ਰਹੇ ਪੁਲਿਸ ਪੰਜਾਬ ਦੀ, ਜਿਹੜੀ ਚੌਵੀ ਘੰਟੇ ਕਰਦੀ ਡਿਊਟੀਆਂ ਤੇ ਜਿਉਂਦੀ ਰਹੇ ਪੁਲਿਸ ਪੰਜਾਬ ਦੀ। ਅੱਜ ਮੇਰਾ ਬਹੁਤ ਸੋਹਣਾ ਮੁਕਾਬਲਾ ਮੈਦਾਨ ਦੇ ਵਿੱਚ ਹੈ ਪਹਿਲਵਾਨਾਂ ਦੇ ਦਰਮਿਆਨ। ਓਵਰ ਕੀ ਹੋਣਾ ਜੀ ਕੁਸ਼ਤੀ ਦਾ? ਹੈਲੋ, ਹਾਂ, ਬਰਾਬਰ ਪਰਮਿੰਦਰ ਵਾਲੀ ਕੁਸ਼ਤੀ ਵੀ ਬਰਾਬਰ ਹੈ। ਤਾਂ ਇਧਰਲੇ ਪਾਸੇ ਨਰਿੰਦਰ ਤੇ ਜਲਾਲ ਵਾਲੀ ਕੁਸ਼ਤੀ ਮੈਦਾਨ ਦੇ ਵਿੱਚ ਚੱਲਦੀ ਹੈ, ਪਰ ਪਰਲੇ ਪਾਸੇ ਸੁੱਖਾ ਮੰਦ ਗਾਬੇ ਵਾਲਾ ਨਾਲ ਕਹਿੰਦੇ ਵੰਸ਼ ਪਹਿਲਵਾਨ ਹੈ ਮਲਕ ਅਕੈਡਮੀ ਪਟਿਆਲਾ। ਵੇਖਾਂਗੇ ਕੌਣ ਜਿੱਤਦਾ ਕੌਣ ਫੜਦਾ ਹੈ। ਇਹਨਾਂ ਪਹਿਲਵਾਨਾਂ
ਉਹ ਦੂਰ ਦੂਰ ਤੱਕ ਲਾਈਟਾਂ ਦਿਖਦੀਆਂ ਨੇ। ਦੇਖੋ, ਲੋਕ ਵਾਪਸ ਜਾਣ ਲੱਗ ਗਏ, ਹਨੇਰਾ ਬਹੁਤ ਜ਼ਿਆਦਾ ਹੋ ਗਿਆ ਤੇ ਕੁਸ਼ਤੀ ਦੀ ਹਾਲੇ ਸਮਾਪਤੀ ਨਹੀਂ ਹੋਈ ਹੈਗੀ।
ਪੈਂਦੀ ਵੇਖ ਲੈ ਸਰੀਰ ਰਾਜੇ ਖੇਲੇ ਆਣ ਕੇ, ਔਰ ਰੱਖ ਦਿੱਤੀ ਹੈ ਮੈਦਾਨਾਂ ਵਾਲੀ ਮਿੱਟੀ ਛਾਣ ਕੇ, ਕਿ ਰੱਖ ਦਿੱਤੀ ਹੈ ਮੈਦਾਨਾਂ ਵਾਲੀ ਆਏ ਮਿੱਟੀ ਛਾਣ ਕੇ।
ਪੂਰੇ ਅੱਠ ਵੱਜ ਚੁੱਕੇ ਨੇ। ਦੇਖੋ ਹਾਲੇ ਕਿੰਨੇ ਕੁ ਵਜੇ ਤੱਕ ਹੁੰਦੀ ਆ। ਡਰਾ ਤਾਂ ਇਹਨਾਂ ਨੇ ਕੱਢਤਾ ਜਿਹੜਾ ਡਰਾ ਪਾਏ ਸੀਗੇ ਲੋਕਾਂ ਨੇ ਸੌ ਸੌ ਰੁਪਏ ਦੇ, ਤੇ ਸਹਿਜਪ੍ਰੀਤ ਨੇ ਵੀ ਪਰਚੀਆਂ ਕੱਟੀਆਂ ਸੀਗੀਆਂ, ਤਿੰਨ ਸੌ ਪਰਚੀ ਕੱਟੀ ਆ ਸਹਿਜ ਨੇ।
ਚੱਲਦਾ ਹੋਇਆ ਦੰਗਲ ਮੇਲਾ ਤੇ ਵੱਡਾ ਭਰ ਜੋਬਨ ਤੇ ਦੰਗਲ ਮੇਲਾ। ਇੱਕ ਪਾਸੇ ਜਲਾਲ ਆ, ਦੂਜੇ ਪਾਸੇ ਨਰਿੰਦਰ ਕਹਿੰਦੇ। ਆਈ ਟੌਪ ਦੀ ਕੁਸ਼ਤੀ ਕਹਿੰਦੇ ਚੱਲਦੀ ਹੈ। ਬੀਬਲਾ ਜੀ।
ਨਹੀਂ, ਸਹਿਜਪ੍ਰੀਤ ਨੇ ਸੌ ਪਰਚੀ ਕੱਟੀ ਆ, ਦੋ ਸੌ ਇੱਕ ਤੋਂ ਲੈ ਕੇ ਤਿੰਨ ਸੌ ਤੱਕ ਸੌ ਪਰਚੀ ਸੀਗੀ ਸਹਿਜਪ੍ਰੀਤ ਦੇ। ਇੱਕ ਇੱਕ ਕਾਪੀ ਦਿੱਤੀ ਹੁੰਦੀ ਉਹਨਾਂ ਨੂੰ। ਤੇ ਕਹਿੰਦਾ ਹੁੰਦਾ ਵੀ ਮੰਮੀ ਸੇਵਾ ਹੀ ਆ ਇਹ। ਫਿਰ ਜਿਹੜੇ ਪੈਸੇ ਮਤਲਬ ਇੱਦਾਂ ਡਰਾ ਕੱਢ ਦਿੰਦੇ ਨੇ, ਜਿਹੜੇ ਬਚਦੇ ਨੇ, ਫਿਰ ਜਿਹੜੀਆਂ ਮਤਲਬ ਗਰੀਬ ਘਰਾਂ ਦੀਆਂ ਕੁੜੀਆਂ ਹੁੰਦੀਆਂ ਨੇ, ਉਹਨਾਂ ਦੇ ਵਿਆਹ ਸ਼ਾਦੀਆਂ 'ਤੇ ਲਾ ਦਿੰਦੇ ਨੇ। ਫਿਰ ਬਾਕੀ ਜੋ ਸਜਾਵਟ ਹੁੰਦੀ ਆ ਸਾਰੀ ਗੁਰਦੁਆਰਾ ਸਾਹਿਬ ਦੀ, ਕਿਤੇ ਵੀ ਜਾਂਚੀ ਹੈ ਨਾ ਪ੍ਰੋਗਰਾਮ ਜਦੋਂ ਹੁੰਦਾ, ਸਜਾਵਟ ਵਗੈਰਾ ਕਰਦੇ ਨੇ ਮੇਲੇ ਨੂੰ, ਕਿੰਨੀ ਹੁੰਦੀ ਆ ਦੇਖ ਲਓ ਹੈ ਨਾ, ਸਾਰੀ ਫਿਰ ਇਹਨਾਂ ਪੈਸਿਆਂ ਦੇ ਵਿੱਚ ਹੁੰਦੀ ਆ ਸੇਵਾ। ਇਹ ਪਿੰਡ ਦੇ ਮੁੰਡੇ ਸੇਵਾ ਕਰਦੇ ਨੇ ਇਕੱਠੇ ਹੋ ਕੇ। ਸਹਿਜਪ੍ਰੀਤ ਵੀ ਦੋ ਸਾਲ ਦਾ ਹੋ ਗਿਆ ਲੱਗਿਆ ਹੋਇਆ ਇਹਨਾਂ ਨੂੰ, ਦੋ ਸਾਲ ਹੋ ਗਏ ਉਹਨੂੰ ਲੱਗੇ ਨੂੰ। ਪਿਛਲੇ ਸਾਲ ਵੀ ਉਹਨੇ ਪਰਚੀਆਂ ਕੱਟੀਆਂ ਸੀਗੀਆਂ, ਇਸ ਵਾਰ ਵੀ। ਉਹਨੂੰ ਬਹੁਤ ਸ਼ੌਂਕ ਹੁੰਦਾ ਇਹੋ ਜਿਹੇ ਕੰਮਾਂ ਦੇ ਵਿੱਚ ਹਿੱਸਾ ਲੈਣ ਦਾ ਅਤੇ ਸੇਵਾ ਦੇ ਹੀ ਕੰਮਾਂ ਵਿੱਚ ਬਹੁਤ ਹਿੱਸਾ ਲੈਂਦਾ, ਉਹ ਮੂਹਰੇ ਹੁੰਦਾ ਸਾਰਿਆਂ ਨਾਲੋਂ। ਚਲੋ ਹਾਲੇ ਸਮਾਪਤੀ ਨਹੀਂ ਹੋਈ, ਫਿਰ ਤੁਹਾਨੂੰ ਦੱਸਦੇ ਆ ਕਦੋਂ ਕੁ ਸਮਾਪਤੀ ਹੁੰਦੀ, ਫਿਰ ਦਿਖਾਵਾਂਗੇ।
ਹਾਂਜੀ।